ਆਹ ਗੱਡੀ ਮਿੱਤਰੋ ਹੁਣ ਮਾਰਕੀਟ ਦੇ ਵਿੱਚੋਂ ਜਮਾਂ ਲੁਪਤ ਹੋ ਚੁੱਕੀ ਆ। ਕੋਈ ਟਾਈਮ ਸੀ, ਸਮਾਂ ਸੀ, ਇਹ ਗੱਡੀ Bollywood ਵਾਲੀਆਂ ਸੈਲਬ੍ਰਿਟੀਆਂ ਦੀ ਪਹਿਲੀ ਪਸੰਦ ਬਣ ਗਈ ਸੀ। ਬੰਬੇ ਦੇ ਕੋਟਲਾ ਪਲਾਂਟ ਦੇ ਵਿੱਚ ਇਹਦੀ ਮੈਨੂਫੈਕਚਰਿੰਗ ਸ਼ੁਰੂ ਹੋਈ ਸੀਗੀ। ਪਾਲ ਇਹਦਾ ਫੁੱਲ ਫਾਰਮ ਹੈਗੀ ਆ ਜੀ ਪ੍ਰੀਮੀਅਰ ਆਟੋਮੋਬਾਈਲ ਲਿਮਟਿਡ। ਤੇ ਇਹ ਗੱਡੀ ਦੀ ਜੇ ਬਾਡੀ ਦੀ ਆਪਾਂ ਗੱਲ ਕਰੀਏ ਤਾਂ ਫੀਏਟ ਕੰਪਨੀ ਦੀ ਬਾਡੀ ਆ। ਫੀਏਟ 124 ਕਾਰ ਦੀ ਇਹਨਾਂ ਨੇ ਬਾਡੀ ਲਈ ਸੀਗੀ ਤੇ ਇਹਦੇ ਗੱਡੀ ਦੇ ਵਿੱਚ ਨਿਸਾਨ ਦਾ ਮਿੱਤਰੋ 118 ਇੰਜਣ ਸੀ ਤੇ ਇਹਦੀ ਗੱਡੀ ਦਾ ਨਾਮ ਹੈਗਾ ਜੀ ਪ੍ਰੀਮੀਅਰ ਐਨੀ, ਪ੍ਰੀਮੀਅਰ ਐਨੀ ਨਾਂ ਗਾ। ਤੇ ਇਹਦੀ ਟੌਪ ਸਪੀਡ ਹੈਗੀ ਆ ਗੱਡੀ ਦੀ 135, 135 ਤੇ ਚੜ੍ਹ ਜਾਂਦੀ ਸੀ। ਪੈਟਰੋਲ ਇੰਜਣ ਦੇ ਵਿੱਚ ਆ ਨਿਸਾਨ ਦੇ ਵਿੱਚ। ਤੇ ਜੇ ਇਹਦੀ ਆਪਾਂ ਮਿੱਤਰੋ ਗੱਲ ਕਰੀਏ ਐਵਰੇਜ ਦੀ, 10 ਤੋਂ 12 ਦੀ ਐਵਰੇਜ ਦਿੰਦੀ ਸੀ। AC ਤੇ ਨੌਨ AC ਦੋਨੇ ਵਰਜਨ ਦੇ ਵਿੱਚ ਇਹ ਗੱਡੀਆਂ ਆਈਆਂ ਸੀ। ਤੇ ਆਹ ਬਾਈ ਮੈਨੂੰ ਲੱਗਦਾ ਇਹ ਗੱਡੀ ਦੇ ਉੱਤੇ ਲੌਂਗ ਟ੍ਰਿਪ ਵੀ ਲਾ ਕੇ ਆਇਆ, ਫਾਜ਼ਿਲਕੇ ਤੋਂ ਗੋਆ ਤੱਕ ਦਾ, ਰਾਜਸਥਾਨ ਦੇ ਵਿੱਚ ਦੀ। ਤੇ ਮਿੱਤਰੋ, ਜੇ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀ। ਸੋ ਬਹੁਤ ਬਹੁਤ ਧੰਨਵਾਦ ਜੀ।